ਅੱਜ ਸਾਡੇ ਕੋਲ ਸਿਵਲ ਹਸਪਤਾਲ ਮਰੂ ਦੇ ਵਿੱਚ ਤਕਰੀਬਨ ਸਵੇਰ ਦੇ 4:30 ਵਜੇ ਦੋ ਡੈੱਡ ਬੋੜੀਆਂ ਜੋ ਬ੍ਰਾਡ ਡੈੱਡ ਸੀਗੇ ਜਿਨ੍ਹਾਂ ਦਾ ਨਾਮ ਇਮੈਨੂਅਲ ਸਾਈਮਨ ਤੇ ਜਸੀਪੋ ਮੋਸੇ ਜੋ ਕਿ ਦੇਸ਼ ਭਗਤ ਯੂਨੀਵਰਸਿਟੀ ਦੇ ਸਟੂਡੈਂਟ ਦੱਸੇ ਜਾਂਦੇ ਜੋ ਇੰਟਰਨੈਸ਼ਨਲ ਸਟੂਡੈਂਟ ਨੇ ਤੇ ਇਹਨਾਂ ਦਾ ਕੋਈ ਸੜਕਾ ਦੇ ਵਿੱਚ ਮੌਤ ਹੋਣ ਕਰਕੇ ਡੈੱਥ ਹੋਈ ਜਿਹੜੇ ਬ੍ਰਾਡ ਡੈੱਡ ਆਏ ਸੀ ਆਪਣੇ ਕੋਲ ਤੇ ਇਹਨਾਂ ਨੂੰ ਸਿਵਲ ਹਸਪਤਾਲ ਦੇ ਮੋਰਚੇ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ ਤੇ ਸਵੇਰੇ ਜਿਸ ਤਰ੍ਹਾਂ ਹੋਏਗਾ ਇਹਨਾਂ ਦੇ ਬੰਦੀ ਕਰਨੇ ਕਰ ਹੋਏ ਇੱਕ ਸੋਚਨਾ ਮਿਲੀ ਸੀ ਅੱਜ ਵੀ ਦੇਸ਼ ਭਗਤ ਤੋਂ ਥੋੜੇ ਅੱਗੇ ਅਬਲੋ ਸਾਈਡ ਨੂੰ ਐਕਸੀਡੈਂਟ ਹੋਇਆ ਉਹ ਬਾਈਕ ਤੇ ਸੀ ਦੋ ਵਿਦੇਚੀ ਨੌਜਵਾਨ ਪੜਦੇ ਸੀ ਤੇ ਲੋਕ ਆਉਣ ਕਰਦੇ ਸੀ ਤੇ ਉਹ ਇੱਕ ਕਾਰ ਚ ਵੱਜੇ ਆ ਕਾਰ ਚ ਵੱਜਣ ਕਰਕੇ ਮੌਕੇ ਤੇ ਹੀ ਦੋਨੇ ਡੈਥ ਹੋ ਗਈ ਸੀ ਨਹੀਂ ਜੀ ਡੈੱਡ ਬੋਡੀ ਆ ਉਹ ਅਸੀਂ ਇੱਥੇ ਮੋਰਚੇ 'ਚ ਰੱਖਾਈ ਆ ਉਹ ਬੁੱਤ ਤੇ ਉਹਦੇ ਜਿਹੜੇ ਯੂਨੀਵਰਸਿਟੀ ਵਾਲੇ ਆ ਉਹਨਾਂ ਅਸੀਂ ਤਾਲਮਿਲ ਕਰ ਰਹੇ ਆ ਤੇ ਉਹਦੀ ਸਟੇਟਮੈਂਟ ਲੈ ਕੇ ਅਗਲੀ ਕਾਰਵਾਈ ਕਰਾਂਗੇ ਗੱਡੀ ਸੜਕਾਂ